ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਆਏ ਹਾਂ ਕਰਤਾਰਪੁਰ ਸਾਈਡ ਤੇ, ਇੱਧਰ ਦੇ ਚੱਲਦੀ ਪਈ ਹੈ ਸੀਰੀਜ਼। ਤੇ ਹੁਣ ਆਏ ਆ ਮਾਤਾ ਗੁਜਰੀ ਦੇ ਜਿੱਥੇ ਜਨਮ ਸਥਾਨ ਆ, ਜਿੱਥੇ ਮਾਤਾ ਗੁਜਰੀ ਦਾ ਵਿਆਹ ਹੋਇਆ ਸੀ, ਤੇ ਉਹਦੇ ਦਰਸ਼ਨ ਕਰਾਵਾਂਗੇ। ਤੇ ਸਾਡੇ ਪਿੱਛੇ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਆ, ਜਿੱਥੇ ਮਾਤਾ ਗੁਜਰੀ ਦਾ ਹੈ ਨਾ ਜਨਮ ਹੋਇਆ ਸੀ ਤੇ ਇੱਥੇ ਮਾਤਾ ਗੁਜਰੀ ਦਾ ਵਿਆਹ ਹੋਇਆ। ਤੇ ਅੰਦਰ ਜਾ ਕੇ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਹੁਣ ਅਸੀਂ ਅੰਦਰ ਚੱਲਦੇ ਹਾਂ, ਦਰਸ਼ਨ ਕਰਾਉਂਦੇ ਤੁਹਾਨੂੰ ਵੀ। ਵੀਡੀਓ ਨਾਲ ਬਣੇ ਰਹੀਓ ਜੀ। ਤੇ ਉੱਪਰ ਜਾ ਕੇ ਦਰਬਾਰ ਸਾਹਿਬ ਤੇ ਦਰਸ਼ਨ ਕਰਾਉਂਦੇ ਉੱਪਰ ਜਾ ਕੇ। ਤੇ ਪਹਿਲਾਂ ਹੱਥ ਧੋ ਲਈਏ ਇੱਧਰ ਟੂਟੀ ਤੇ। ਐਂਟਰੀ ਹੈਗੀ ਇੱਥੋਂ, ਇਸ ਤਰ੍ਹਾਂ ਐਂਟਰੀ ਆ। ਤੇ ਇੱਥੋਂ ਚਰਨ ਸਪਰਸ਼ ਕਰਕੇ ਤੇ ਉੱਪਰ ਪੌੜੀਆਂ ਤੇ ਚੱਲ ਜਾਣਾ ਤੇ ਉੱਪਰ ਜਾ ਕੇ ਗੁਰਦੁਆਰਾ ਸਾਹਿਬ ਆ। ਲੋ ਜੀ, ਆ ਬੰਦੇ ਆ ਵੀ ਗਏ ਉੱਪਰ। ਤੇ ਲੋ ਜੀ, ਇੱਧਰ ਹੈਗਾ ਦਰਬਾਰ ਸਾਹਿਬ, ਇੱਧਰ ਹੈਗਾ ਨਿਸ਼ਾਨ ਸਾਹਿਬ ਨੀਚੇ ਬਣਿਆ ਹੋਇਆ, ਦੇਖ ਸਕਦੇ ਤੁਸੀਂ ਇੱਦਾਂ। ਤੇ ਇੱਧਰ ਹੈ ਦਰਬਾਰ ਸਾਹਿਬ ਉੱਪਰ ਤੇ ਗੁਰਦੁਆਰਾ। ਤੇ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਗੁਰਦੁਆਰਾ ਵਿਆਹ ਤੇ ਨਿਵਾਸ ਸਥਾਨ ਆ ਮਾਤਾ ਗੁਜਰੀ ਜੀ ਦਾ, ਭਾਈ ਲਾਲ ਚੰਦ ਜੀ ਤੇ ਮਾਤਾ ਬਿਸ਼ਨ ਕੌਰ ਜੀ, ਮਾਤਾ ਗੁਜਰੀ ਜੀ ਦਾ ਨਾਮ ਦਾ ਸੁਪੁੱਤਰੀ ਮਾਤਾ ਗੁਜਰ ਕੌਰ ਤੇਗ ਬਹਾਦਰ ਨਾਲ ਵਿਆਹ ਹੋਇਆ ਸੀ। ਇੱਥੇ ਸਾਰਾ ਇਤਿਹਾਸ ਲਿਖਿਆ ਹੋਇਆ ਤੇ ਪੜ੍ਹ ਸਕਦੇ ਤੁਸੀਂ ਵੀ। ਤੇ ਇਹ ਹੈਗਾ ਜਨਮ ਸਥਾਨ ਜੀ ਮਾਤਾ ਗੁਜਰੀ ਦਾ, ਤੇ ਇੱਥੇ ਮਾਤਾ ਗੁਜਰੀ ਦਾ ਵਿਆਹ ਹੋਇਆ ਸੀ। ਤੇ ਅੰਦਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਆ। ਲੋ ਜੀ। ਲੋ ਜੀ, ਇਸ ਤਰ੍ਹਾਂ ਬਣਿਆ ਹੋਇਆ ਗੁਰਦੁਆਰਾ ਸਾਹਿਬ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਦਰਸ਼ਨ ਕਰੋ ਜੀ। ਵਾਹਿਗੁਰੂ ਜੀ। ਲੋ ਜੀ, ਇਹ ਆ ਜਿੱਥੇ ਮਾਤਾ ਗੁਜਰੀ ਦਾ ਜਨਮ ਹੋਇਆ ਸੀ, ਉਹਨਾਂ ਦਾ ਬਚਪਨ ਬੀਤਿਆ ਇੱਥੇ। ਇਹ ਆ ਜੀ ਉਹ ਸਥਾਨ ਤੇ ਜਿੱਥੇ ਮਾਤਾ ਗੁਜਰੀ ਦਾ ਜਨਮ ਹੋਇਆ। ਤੁਹਾਨੂੰ ਪਹਿਲਾਂ ਵੀ ਦੱਸਿਆ, ਇੱਥੇ ਮਾਤਾ ਗੁਜਰੀ ਦਾ ਬਚਪਨ ਬੀਤਿਆ ਸੀ। ਲੋ ਜੀ, ਕਰੋ ਜੀ ਦਰਸ਼ਨ। ਤੱਕ ਜੋਤ ਸਾਹਿਬ ਦੇ ਦਰਸ਼ਨ। ਲੋ ਜੀ, ਅਸੀਂ ਪਹੁੰਚ ਗਏ ਹਾਂ gurudwara shri cuhbacha Sahib ਜੀ ਤੇ ਅੰਦਰ ਜਾ ਕੇ ਦਰਸ਼ਨ ਕਰਦੇ ਹਾਂ। ਵੀਡੀਓ ਨਾਲ ਬਣੇ ਰਹੀਓ। ਆ ਜਾਓ ਜੀ, ਅੰਦਰ ਦਰਸ਼ਨ ਕਰਦੇ ਹਾਂ। ਵਾਹਿਗੁਰੂ ਜੀ। ਤੇ ਸਾਹਮਣੇ ਇਹ ਦੇਖੋ, ਇੱਥੇ ਹੈਗਾ, ਇੱਥੇ ਲਿਖਿਆ ਗੁਰਦੁਆਰਾ ਸ਼੍ਰੀ ਥੰਮ ਸਾਹਿਬ, ਗੁਰਦੁਆਰਾ ਗੰਗਸਰ ਅਸੀਂ ਜਾਏ ਹਾਂ, ਗੁਰਦੁਆਰਾ ਮੰਜੀ ਸਾਹਿਬ, ਗੁਰਦੁਆਰਾ ਚੁਬੱਚਾ ਸਾਹਿਬ ਜਿੱਥੇ ਹੁਣ ਆ। ਤੇ ਇਹ ਸਾਰੇ ਲਿਖੇ ਹੋਏ ਆ ਨਾ ਇੱਦਾਂ। ਹਾਂ।
ਲਓ ਜੀ, ਇੱਥੇ ਦਾ ਇਤਿਹਾਸ ਲਿਖਿਆ ਹੈ, ਇਸ ਪਾਵਨ ਸਥਾਨ ਤੇ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਤੇ ਸ਼੍ਰੀ harrae sahib ji ਦਾ ਨਿਵਾਸ ਰੱਖਦੇ ਰਹੇ। ਇਸ ਬੜਾ ਚੌੜਾ ਖੂਹ ਹੈ। ਇਹ ਕਿੱਥੇ ਬਾਬਾ ਜੀ, ਖੂਹ ਕਿੱਥੇ ਆ? ਇਸ ਤਰ੍ਹਾਂ ਦਾ ਜਲ ਬਾਗ ਵੀ ਪੈਂਦਾ ਹੈ ਤੇ ਜਲ ਨਾਲ ਬਾਗ ਦੇ ਫੁਹਾਰੇ ਚੱਲਦੇ ਨੇ, ਜਿਹਨਾਂ ਵਿੱਚ ਫੁਹਾਰੇ ਗੁਰਦੁਆਰੇ। ਦੇਖੋ ਜੀ, ਇਸ ਤੇ ਇਤਿਹਾਸ ਲਿਖਿਆ ਹੋਇਆ। ਤੇ ਹੁਣ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਚੱਲਦੇ, ਚੱਲ ਵੀ ਗਏ। ਤੇ ਹੁਣ ਤੁਹਾਨੂੰ ਉੱਤੇ ਜਾ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਆ। ਤੇ ਇਹ ਵੀ ਇੱਦਾਂ ਹੀ ਪੌੜੀਆਂ ਚੜ੍ਹ ਕੇ ਹੀ ਆ। ਤੇ ਵੀਡੀਓ ਨਾਲ ਬਣੇ ਰਹੀਏ, ਅੰਦਰ ਜਾ ਕੇ ਦਰਬਾਰ ਸਾਹਿਬ ਦਰਸ਼ਨ ਕਰਾਉਣੇ ਆ। ਤੇ ਇਸ ਤਰ੍ਹਾਂ ਉੱਪਰ ਜਾ ਕੇ ਲਓ ਜੀ, ਇਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜੀ। ਤੇ ਇਸ ਤਰ੍ਹਾਂ ਬਣਿਆ ਹੋਇਆ ਹੈ ਚੁਬੱਚਾ ਸਾਹਿਬ ਗੁਰਦੁਆਰਾ। ਤੇ ਕਰੋ ਜੀ ਦਰਸ਼ਨ। ਸਾਹਿਬ ਦੋ ਹਜ਼ੂਰ ਸਾਹਿਬ ਦੇ ਦਰਸ਼ਨ ਕਰ ਲਓ, ਕਰੋ ਜੀ ਦਰਸ਼ਨ।
ਹਾਂਜੀ, ਚੌਪੜ ਸਾਹਿਬ ਨਾਲ ਹੀ ਬਣਿਆ ਤੇ ਨਾਲ ਹੀ ਬੀਬੀ ਕੌਲਾਂ ਦੀ ਸਮਾਧ ਆ। ਅੱਗੇ ਚੌੜਾ ਖੂਹ ਆ ਜਿੱਥੇ ਬਣਿਆ।
ਤੇ ਇੱਥੇ ਦਾ ਕੀ ਹੈ, ਚੁਬੱਚਾ ਕਾਹਤੇ ਪਿਆ ਨਾਮ?
ਇਹ ਮਤਲਬ ਛੇਵੇਂ ਪਾਤਸ਼ਾਹ ਨਾ ਇੱਧਰੋਂ ਕਿਲ੍ਹੇ ਵਿੱਚੋਂ ਆ ਕੇ ਇੱਧਰ ਸੈਰ ਕਰਨ ਵਾਸਤੇ ਆਉਂਦੇ ਰਹੇ ਆ।
ਅੱਛਾ।
ਇਹ ਪੱਕਾ ਬਾਗ ਇਹਨੂੰ ਕਹਿੰਦੇ ਸੀ।
ਅੱਛਾ।
ਤੇ ਇਹ ਕਰਕੇ ਇਹਦੇ ਕੋਲ ਕੁਸ਼ਤੀਆਂ ਕਰਾਉਂਦੇ ਰਹੇ ਆ।
ਅੱਛਾ ਜੀ।
ਹਾਂਜੀ, ਪੈਂਜੇ ਖਾਨਾ ਇੱਥੇ ਖੇਡਦੇ ਰਹੇ ਆ, ਉਹ ਤੁਹਾਨੂੰ ਮੈਂ ਦੱਸ ਦਿੰਦਾ ਵਾਂ ਜੀ।
ਲਓ ਜੀ, ਇਹ ਸੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਏ ਆ। ਤੇ ਚਲੋ ਜੀ, ਹੁਣ ਚੱਲਦੇ ਹਾਂ ਅੱਗੇ।
ਉਹ ਜਿਹੜਾ ਪਿੱਪਲ ਆ ਨਾ, ਇਹਦੇ ਥੱਲੇ ਥੜਾ ਬਣਿਆ ਵਾ, ਇੱਥੇ ਫਿਰ ਚੌਪੜ ਸਾਹਿਬ ਬਣਿਆ ਵਾ, ਪੈਂਜੇ ਖਾਨਾ ਖੇਡਦੇ ਰਹੇ ਆ।
ਹਾਂਜੀ, ਹਾਂਜੀ।
ਉਹ ਚਿੱਟੀ ਕਲੀ ਵਾਲੀ ਬੀਬੀ ਕੌਲਾਂ ਸਮਾਧ ਆ।
ਹਾਂਜੀ।
ਉਹ ਅੱਗੇ ਚੌੜਾ ਖੂਹ ਆ, ਜਿੱਥੇ ਕੋ ਪੁਰਾਣੀਆਂ ਇੱਟਾਂ ਜਿਹੀਆਂ ਵਾ।
ਅੱਛਾ, ਉਰੇ ਕਹਿੰਦੇ ਕੀ ਚੁਪੱਚਾ ਖੇਡਦੇ ਰਹੇ ਆ ਬਾਬਾ ਜੀ?
ਚੌਪੜ ਹੁੰਦਾ ਵਾ ਜਿਹੜੇ 12 ਟਹਿਣੀ ਆ ਨਾ ਚੁਬੱਚਾ।
ਅੱਛਾ, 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 ਠੀਕ ਆ ਜੀ।
ਉਹ ਖੇਡਦੇ ਰਹੇ ਆ। ਉਹ ਅਗਲੇ ਪਾਸੇ ਚੌੜਾ ਖੂਹ ਆ।
ਠੀਕ ਆ ਜੀ।
ਉੱਥੇ ਚੁਬੱਚਾ ਬਣਿਆ, ਚੁਬੱਚੇ ਦੇ ਨਾਂ ਤੇ ਗੁਰਦੁਆਰਾ ਫੇਰ ਬਣਿਆ ਵਾ।
ਠੀਕ ਆ ਜੀ, ਠੀਕ ਆ, ਓਕੇ ਜੀ। ਹਾਂਜੀ ਜੀ, ਇਹ ਗੁਰਦੁਆਰਾ ਸਾਹਿਬ ਜੀ। ਇਹ ਹੈ ਜੀ ਉਹ ਚੌਪੜ ਸਾਹਿਬ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਪੈਂਦੇ ਖਾਂ ਨਾਲ, ਪੈਂਦੇ ਖਾਂ ਜਰਨੈਲ ਨਾਲ ਇੱਥੇ ਚੌਪੜ ਖੇਡਿਆ ਕਰਦੇ ਸੀ। ਤੇ ਇਹ ਆ ਉਹ ਚੌਪੜ, ਤੇ ਗੁਰੂ ਹਰਗੋਬਿੰਦ ਸਿੰਘ ਜੀ ਦੇ ਚੌਪੜ ਖੇਡਿਆ ਕਰਦੇ ਸੀਗੇ, ਹੈ ਨਾ। ਤੇ ਇਹ ਤੋਂ ਅੱਗੇ ਆਊਗਾ ਮਾਤਾ ਕੌਲਾਂ ਜੀ ਦੀ ਸਮਾਧ ਵਾ। ਤੇ ਗੁਰਦੁਆਰਾ ਚੁਬੱਚੇ ਦੇ ਨਾਲ ਹੀ ਹੈ। ਚੁਬੱਚਾ ਸਾਹਿਬ ਦੇ ਪਹਿਲਾਂ ਤੁਹਾਨੂੰ ਦਰਸ਼ਨ ਕਰਾਏ ਆ, ਇਹ ਹੈਗੇ ਆ ਮਾਤਾ ਕੌਲਾਂ ਜੀ ਦੀ ਸਮਾਧ। ਤੇ ਪਿੱਛੇ ਤੁਹਾਨੂੰ ਦਰਸ਼ਨ ਕਰਾਤੇ ਆ ਚੁਬੱਚਾ ਸਾਹਿਬ ਗੁਰਦੁਆਰਾ ਸਾਹਿਬ ਦੇ, ਹੈ ਨਾ।
ਤੇ ਇਹ ਮਾਤਾ ਕੌਲਾਂ ਜੀ ਦੀ ਹੈਗੀ ਆ ਸਮਾਧ। ਤੇ ਜਦੋਂ ਉਹਨਾਂ ਦਾ 1779 ਵਿੱਚ ਹੈ ਨਾ ਦੇਹਾਂਤ ਹੋਇਆ ਸੀ ਤੇ ਇੱਥੇ ਹੀ ਉਹ ਉਹਨਾਂ ਦਾ ਸੰਸਕਾਰ ਹੋਇਆ ਸੀਗਾ ਤੇ ਉਹ ਸਮਾਧ ਹਰਗੋਬਿੰਦ। ਤੇ ਹਰਗੋਬਿੰਦ ਸਾਹਿਬ ਜੀ ਨੇ ਵੀ ਇੱਥੇ ਮਤਲਬ ਕਿ ਦਰਸ਼ਨ ਕੀਤੇ ਸੀ ਆ ਕੇ। ਇਹ ਆ ਜਿੱਥੇ ਗੁਰੂ ਹਰਗੋਬਿੰਦ ਸਿੰਘ ਜੀ ਹੈ ਨਾ ਸਾਹਿਬ ਜੀ, ਮਤਲਬ ਕਿ ਇੱਥੇ ਖੂਹ ਆ, ਉਹਦੇ ਵੀ ਦਰਸ਼ਨ ਕਰਾਵਾਂਗੇ। ਇੱਧਰ ਬਾਬਾ ਵਡਭਾਗ ਸਿੰਘ ਜੀ ਦਾ ਸਥਾਨ ਬਣਿਆ ਹੋਇਆ ਆ, ਉਹਨਾਂ ਦੀ ਵੀ ਸਮਾਧ ਬਣੀ ਹੋਈ ਹੈ ਇੱਥੇ, ਤੇ ਉਹਦੇ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ। ਤੇ ਇਹ ਇੱਕ ਬਾਗ ਦੇ ਨਾਲ ਨਾਲ ਜਾਣਿਆ ਜਾਂਦਾ ਸੀ ਸਾਰਾ ਏਰੀਆ। ਤੁਹਾਨੂੰ ਜਿੱਦਾਂ ਜਿਹੜਾ ਏਰੀਆ ਦਿਖਾਵਾਂਗੇ, ਇਹਨੂੰ ਬਾਗ ਦੇ ਨਾਲ ਹੀ ਜਾਣਿਆ ਜਾਂਦਾ। ਕਹਿੰਦੇ ਕਿ ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਹੈ ਨਾ, ਇਹ ਹੈਗੀ ਆ ਬਾਬਾ ਵਡਭਾਗ ਸਿੰਘ ਜੀ ਦੀ ਸਮਾਧ, ਤੇ ਜਿਹਦੇ ਤੁਹਾਨੂੰ ਤੁਸੀਂ ਦਰਸ਼ਨ ਕਰ ਰਹੇ ਆ। ਤੇ ਜਿੱਦਾਂ ਇਹ ਸਾਰਾ ਤੁਹਾਨੂੰ ਏਰੀਆ ਦਿਖਾਵਾਂਗੇ, ਕਹਿੰਦੇ ਕਿ ਪਿੱਛੇ ਉਹਨਾਂ ਨੇ ਦੱਸਿਆ ਵੀ ਬਾਬਾ ਜੀ ਨੇ ਕਿ ਇਹ ਸਾਰੀ ਹੈ ਨਾ ਮਤਲਬ ਕਿ ਬਾਗ ਦੇ ਨਾਲ ਜਾਣਿਆ ਜਾਂਦਾ ਸੀਗਾ, ਬਾਗ ਹੀ ਹੁੰਦਾ ਸੀ ਇੱਕ। ਤੇ ਇੱਥੇ ਗੁਰੂ ਹਰਗੋਬਿੰਦ ਸਿੰਘ ਜੀ ਘੁੰਮਣ ਆਇਆ ਕਰਦੇ ਸੀ। ਇਹ ਆ ਜੀ ਉਹ ਖੂਹ ਜਿੱਥੇ ਗੁਰੂ ਗੋਬਿੰਦ ਸਿੰਘ, ਗੁਰੂ ਹਰਗੋਬਿੰਦ ਸਾਹਿਬ, ਸੋਰੀ, ਗੁਰੂ ਹਰਗੋਬਿੰਦ ਸਾਹਿਬ ਜੀ ਇਸ਼ਨਾਨ ਕਰਕੇ ਤੇ ਬਾਅਦ 'ਚ ਇੱਥੇ ਸਿਮਰਨ ਕਰਿਆ ਕਰਦੇ ਸੀਗੇ। ਤੇ ਇਹ ਸਾਰਾ ਪੁਰਾਣਾ ਏਰੀਆ ਉਸੇ ਤਰ੍ਹਾਂ ਬਣਿਆ ਹੋਇਆ, ਕੁਛ ਢਹਿ ਗਿਆ ਆ, ਤੁਹਾਨੂੰ ਅੰਦਰ ਵੀ ਦਿਖਾਣੇ ਜਾ ਕੇ। ਕਾਫੀ ਏਰੀਆ ਢਹਿ ਵੀ ਗਿਆ, ਜਿੱਦਾਂ ਅੰਦਰ ਕਮਰੇ ਬਣੇ ਹੋ, ਅੰਦਰੋਂ ਅੰਦਰ ਰਸੋਈ ਬਣੀ ਹੋ ਆ, ਬਹੁਤ ਵਧੀਆ, ਮਤਲਬ ਕਿ ਅਸੀਂ ਅੰਦਰ ਵੜ ਕੇ ਵੀ ਦੇਖਿਆ। ਤੇ ਇਹ ਦੇਖੋ, ਪੁਰਾਣੀਆਂ ਨਾਨਕਸ਼ਾਹੀ ਇੱਟਾਂ ਦਾ ਹੀ ਸਾਰਾ ਬਣਿਆ ਹੋਇਆ। ਤੇ ਇਹ ਹੈ ਅੰਦਰੋਂ ਅੰਦਰ ਹੀ ਵੜ ਕੇ ਤੇ ਰਸੋਈ ਆ। ਇਹ ਦੇਖੋ, ਰਸੋਈ ਦੀਆਂ ਸੈਲਫਾਂ ਪਾਈਆਂ ਹੋਈਆਂ ਆ ਨਾ, ਇਹ ਦੇਖੋ ਜੀ। ਤੇ ਨਾਲ ਹੀ ਅੰਦਰ ਹੀ ਜਾ ਕੇ ਫਿਰ ਕਮਰਾ ਹੈ, ਜਿੱਦਾਂ ਅੰਦਰੋਂ ਅੰਦਰ ਹੀ ਮਤਲਬ ਕਿ ਬਣਿਆ ਹੋਇਆ, ਸਾਰਾ ਹੀ ਅੰਦਰੋਂ ਅੰਦਰ ਹੀ ਬਣਿਆ ਹੈ। ਤੇ ਕੁਛ ਛੱਤਾਂ ਢਿੱਠ ਗਈਆਂ, ਰਸੋਈ ਵੀ ਸਾਰੀ ਢਿੱਠ ਗਈ ਹੋਆ। ਤੇ ਹੈ ਨਾਨਕਸ਼ਾਹੀ ਇੱਟ ਦਾ ਬਣਿਆ ਹੋਇਆ ਸਾਰਾ ਏਰੀਆ, ਇਹ ਨਾਨਕਸ਼ਾਹੀ ਇੱਟ ਦਾ ਆ। ਪੁਰਾਤਨ ਇਸੇ ਤਰ੍ਹਾਂ ਹੀ ਆ ਪਿਆ ਆ, ਪਰ ਥੋੜ੍ਹੀ ਜਿਹੀ ਦੇਖਭਾਲ ਹੋ ਜਾਵੇ, ਹੋਰ ਵੀ ਵਧੀਆ ਬਣ ਜਾਵੇ ਨਾ। ਤੇ ਇਹ ਵੀ ਪੁਰਾਣੇ ਦੇਖ ਲਓ, ਮਤਲਬ ਬਹੁਤ ਪੁਰਾਣੇ ਉਹ ਬਣੇ ਹੋਏ ਆ ਹੈ ਨਾ। ਤੇ ਦਰਵਾਜ਼ੇ ਵੀ ਦੇਖੋ ਕਿ ਬਹੁਤ ਉਸ ਟਾਈਮ ਦੇ ਪੁਰਾਣੇ ਦਰਵਾਜ਼ੇ ਆ ਲੱਗੇ ਹੋਏ, ਅਜੇ ਵੀ ਹੈਗੇ ਆ। ਤੇ ਜਿੱਦਾਂ ਕਿ ਪਿੱਛੇ ਦੱਸਿਆ ਤੁਹਾਨੂੰ, ਇਹ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਆਇਆ ਕਰਦੇ ਆਏ ਸੀ ਇੱਥੇ, ਤੇ ਇੱਥੇ ਘੁੰਮਣ ਜਦੋਂ ਇਹ ਖੂਹ ਦਿਖਾਇਆ, ਇੱਥੇ ਖੂਹ 'ਤੇ ਕਹਿੰਦੇ ਇਸ਼ਨਾਨ ਕਰਕੇ ਇੱਥੇ ਹੀ ਮਤਲਬ ਕਿ ਸਿਮਰਨ ਵੀ ਕਰਦੇ ਸੀ। ਤੇ ਕਈ ਵਾਰ ਇਹ ਇੱਥੋਂ ਅੰਦਰੋਂ ਜਾ ਕੇ ਪਰੇ ਨੂੰ ਹੈ ਨਾ ਉਹ ਆ ਬਾਗ ਵਾ, ਤੇ ਉੱਧਰ ਨੂੰ ਵੀ ਤੁਹਾਨੂੰ ਦਿਖਾਵਾਂਗੇ ਨਾ। ਇਹ ਇੱਦਾਂ ਨਾ ਮਤਲਬ ਸਮਾਧਾਂ ਹੀ ਬਣੀਆਂ ਹੋਈਆਂ ਅੰਦਰ, ਤੇ ਅੰਦਰ ਵੀ ਇਹ ਮਤਲਬ ਕਿ ਬੜਾ ਵਧੀਆ ਬਣਿਆ ਹੋਇਆ ਆ।
ਤੇ ਇਸ ਤੋਂ ਅੱਗੇ ਵੀ ਖੇਤਾਂ ਦੇ ਵਿੱਚ ਵੀ ਜਾ ਕੇ ਜਿੱਦਾਂ ਕਿਹਾ ਕਿ ਇਹ ਬਾਗ ਇਹ ਸਾਰਾ ਹੁੰਦਾ ਸੀ। ਤੇ ਗੁਰੂ ਹਰਗੋਬਿੰਦ ਸਾਹਿਬ ਜੀ, ਹੈ ਨਾ, ਸਾਹਿਬ ਜੀ ਮਤਲਬ ਕਿ ਕਈ ਵਾਰ ਆਪਣੇ ਸੇਵਕਾਂ ਨਾਲ ਪਰੇ ਨੂੰ, ਜਿੱਧਰ ਨੂੰ ਅਸੀਂ ਹੁਣ ਤੁਹਾਨੂੰ ਜਾਂਦੇ ਹਾਂ ਤੇ ਦਿਖਾਉਂਦੇ ਹਾਂ, ਇੱਥੇ ਆ ਇਹ ਏਰੀਆ ਇੱਥੇ ਘੁੰਮਣ ਆਇਆ ਕਰਦੇ ਸੀਗੇ। ਤੇ ਇਹ ਇੱਕ ਕਿਲ੍ਹੇ ਵਾਂਗੂ ਪੁਰਾਣਾ ਬਣਿਆ ਆ ਸਾਰਾ ਹੀ, ਜਿੱਦਾਂ ਕਿਲ੍ਹਾ ਹੁੰਦਾ ਨਾ ਉਸ ਟਾਈਪ ਬਣਿਆ ਆ ਸਾਰਾ ਹੀ, ਤੁਹਾਨੂੰ ਦਿਖਾਵਾਂਗੇ। ਤੇ ਬਾਹਰੋਂ ਮੇਨ ਜਿੱਦਾਂ ਐਂਟਰੀ ਹੁੰਦੀ ਉਸ ਹਿਸਾਬ ਨਾਲ ਬਣਿਆ ਆ ਸਾਰਾ, ਦੇਖੋ। ਤੇ ਪਹਿਲਾਂ ਵੀ ਅਸੀਂ ਇੱਥੇ ਇੱਕ ਵਾਰੀ ਗਏ ਸੀ ਤਾਂ ਉਸ ਟਾਈਮ 'ਤੇ ਮਤਲਬ ਕਿ ਬਹੁਤ ਭੰਗ ਵਗੈਰਾ ਬਹੁਤ ਸੀਗਾ, ਮਤਲਬ ਕਿ ਹੈ ਸਫਾਈ ਨਹੀਂ ਸੀ ਉਸ ਟਾਈਮ 'ਤੇ, ਅਤੇ ਫਿਰ ਅਸੀਂ ਵਾਪਸ ਆ ਗਏ ਸੀ, ਉੱਦਾਂ ਦੂਰੋਂ ਦੇਖ ਆਏ ਸੀ। ਤੇ ਹੁਣ ਅਸੀਂ ਫਿਰ ਦੁਬਾਰਾ ਗਏ ਹਾਂ ਇੱਥੇ। ਪਹਿਲਾਂ ਅਸੀਂ 5-6 ਮਹੀਨੇ ਪਹਿਲਾਂ ਇਸੀ ਜਗ੍ਹਾ 'ਤੇ ਗਏ ਸੀ, ਉਸ ਵੇਲੇ ਬਹੁਤ ਗੰਦ ਪਿਆ ਸੀਗਾ, ਭੰਗ ਵਗੈਰਾ ਹੋਈ ਹੋਈ ਸੀ, ਬਹੁਤ ਹੀ ਝੱਖੜ ਬਹੁਤ ਹੀ ਸੀ ਉੱਥੇ, ਬੇਲ ਬੂਟੀ ਬਹੁਤ ਚੜ੍ਹੀ ਹੋਈ ਸੀ। ਇਹ ਮੇਨ ਐਂਟਰੀ ਜਿੱਦਾਂ ਹੁੰਦੀ ਹੈ, ਦੇਖੋ ਜੀ ਮੂਹਰੇ ਮੇਨ ਐਂਟਰੀ ਹੈ, ਜਿੱਦਾਂ ਗੇਟ ਦੀ ਐਂਟਰੀ ਹੁੰਦੀ ਆ। ਤੇ ਇਹ ਵੀ ਪੁਰਾਣੀ ਨਾਨਕਸ਼ਾਹੀ ਇੱਟ ਦਾ ਬਣਿਆ ਹੋਇਆ ਸਾਰਾ, ਤੁਸੀਂ ਦੇਖ ਸਕਦੇ ਆ। ਇਹ ਦੇਖੋ ਜੀ, ਤੇ ਇਹ ਬਾਉਂਡਰੀ ਵਾਲ ਜਿੱਦਾਂ ਚਾਰ ਦੀਵਾਰੀ ਕਹਿੰਦੇ, ਚਾਰ ਦੀਵਾਰੀ ਹੋਈ ਹੋਆ। ਤੇ ਅੰਦਰ ਦੇਖਿਆ ਸੀ ਤੇ ਅੰਦਰ ਸਮਾਧਾਂ, ਪਿੱਛੇ ਵੀ ਅਸੀਂ ਤੁਹਾਨੂੰ ਦੱਸਿਆ ਕਿ ਦਾਦੇ ਦੇਖ ਕੇ ਗਏ ਸੀ, ਪਰ ਮਤਲਬ ਕਿ ਵਿੱਚ ਵਿੱਚ ਇੱਦਾਂ ਮਤਲਬ ਬਹੁਤ ਹੀ ਭੰਗ ਚੜ੍ਹੀ ਹੋਈ ਸੀ ਤੇ ਫਿਰ ਅਸੀਂ ਥੋੜ੍ਹਾ ਹੀ ਅੰਦਰ ਤੱਕ ਪਰੇ ਪਿੱਛੇ ਤੱਕ ਨਹੀਂ ਗਏ ਸੀਗੇ। ਤੇ ਇਹ ਇੱਦਾਂ ਸਮਾਧਾਂ ਬਣੀਆਂ ਹੋਈਆਂ ਆ, ਇਹ ਸਾਨੂੰ ਪਤਾ ਨਹੀਂ ਸੀਗਾ। ਦੇਖੋ ਪੁਰਾਣੀ ਕਲਾਕਾਰੀ ਦਿਖਾਈ ਹੋਈ ਆ ਦਰਵਾਜ਼ੇ, ਸੋਰੀ, ਦੀਵਾਰਾਂ 'ਤੇ ਪੁਰਾਣੀ ਕਲਾਕਾਰੀ ਸਾਰੀ ਦਿਖਾਈ ਹੋਈ ਆ। ਤੇ ਅੰਦਰ ਵੀ ਇੱਦਾਂ ਹੀ ਪੁਰਾਣਾ ਹੀ ਆ ਸਾਰਾ, ਮਤਲਬ ਕਿ ਉਸ ਟਾਈਮਾਂ ਦਾ ਬਣਿਆ ਹੋਇਆ ਹੈ ਸਾਰਾ, ਨਾਨਕਸ਼ਾਹੀ ਇੱਟ ਦਾ ਹੀ ਬਣਿਆ ਹੋਇਆ ਇਹੋ। ਤੇ ਪਿੱਛੇ ਜਾ ਕੇ ਵੀ ਖੂਹ ਆ, ਉਦੋਂ ਵੀ ਅਸੀਂ ਦੇਖਿਆ ਸੀ ਖੂਹ ਆ। ਤੇ ਇਹ ਜਿੱਦਾਂ ਨਾ ਪਾਣੀ ਜਮ੍ਹਾਂ ਕਰਦੇ ਹੋਗੇ ਤੇ ਆਹ ਚੀਜ਼ਾਂ ਬਣੀਆਂ ਹੋਈਆਂ ਆਹ ਤੁਹਾਨੂੰ ਦਿਖਾਉਂਦੇ ਪਏ ਆ। ਇਹ ਇੱਦਾਂ ਹੋਇਆ ਕਿ ਜਿੱਦਾਂ ਹੈ ਨਾ ਪਾਣੀ ਨਹੀਂ ਜਮ੍ਹਾਂ ਕਰੀਦਾ ਸੀ ਥੱਲੇ, ਤੇ ਉਸ ਟਾਈਪ ਦੀਆਂ ਇਹੋ ਬਣੇ ਹੋਏ ਆ ਚੋਰਸ ਜਿਹੇ। ਤੇ ਦੇਖੋ ਜੀ ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ ਕਿ ਜਦੋਂ ਇਸ ਸਾਈਡ ਆਉਂਦੇ ਸੀ ਤੇ ਆਪਣੇ ਸੇਵਕਾਂ ਦੇ ਨਾਲ ਇਸ ਜਗ੍ਹਾ 'ਤੇ ਘੁੰਮਣ ਫਿਰਨ ਆਇਆ ਕਰਦੇ ਸੀਗੇ। ਤੇ ਹੁਣ ਤਾਂ ਮਤਲਬ ਕਿ ਨਹੀਂ ਹੋਈ ਹੋਈ ਸੀ ਭੰਗ, ਥੋੜ੍ਹੀ ਥੋੜ੍ਹੀ ਹੋਈ ਹੋਈ ਸੀਗੀ। ਤੇ ਚਾਰੋਂ ਪਾਸੇ ਇੱਦਾਂ ਆ, ਮਤਲਬ ਕਿ ਜਿੱਦਾਂ ਪਹਿਲਾਂ ਕਮਰੇ ਬਣੇ ਹੁੰਦੇ ਸੀ ਉਸ ਟਾਈਪ ਆ, ਸਾਰਾ ਨਾਨਕਸ਼ਾਹੀ ਦਾ ਬਣਿਆ ਹੋਇਆ। ਪਿੱਛੇ ਇੱਥੇ ਅਸੀਂ ਦੇਖਿਆ ਖੂਹ ਆ, ਹੈ ਨਾ। ਇਹ ਦੇਖੋ ਪੁਰਾਣਾ ਹੀ ਸਾਰਾ ਬਣਿਆ ਹੋਇਆ, ਦੇਖ ਸਕਦੇ ਤੁਸੀਂ।
ਇਹਨੂੰ ਕਿ ਜਿੱਦਾਂ ਕਿ ਕਿਹਾ ਜਾਂਦਾ ਸੀ ਖੂਹ ਆ, ਫਿਰ ਵੀ ਹੁਣ ਵੀ ਭੰਗ ਕਾਫੀ ਹੋ ਗਈ ਸੀ, ਪਰ ਮਤਲਬ ਕਿ ਇੱਥੇ ਸਫਾਈ ਨਹੀਂ ਹੈਗੀ। ਜੇ ਥੋੜ੍ਹੀ ਬਹੁਤੀ ਦੇਖਭਾਲ ਹੋ ਜਾਵੇ ਤਾਂ ਹੋਰ ਵੀ ਵਧੀਆ ਬਣ ਜਾਵੇ, ਹੈ ਨਾ। ਦੇਖਭਾਲ ਹੋਣ ਲੱਗ ਪਵੇ ਕੋਈ ਵੀ ਚੀਜ਼ ਦੀ ਤਾਂ ਉਹ ਵਧੀਆ ਬਣ ਜਾਂਦੀ ਹੈ। ਤੇ ਇਸ ਤਰ੍ਹਾਂ ਬਣਿਆ ਹੋਇਆ ਉਹ ਵੀ। ਤੇ ਸਮਾਧ ਹੋਏ, ਸਾਨੂੰ ਪਤਾ ਨਹੀਂ ਸੀ ਸਮਾਧ ਵਾ ਇੱਥੇ, ਸਮਾਧ ਸੀ ਅੰਦਰ। ਤੇ ਬਾਉਂਡਰੀ ਵਾਲ ਹੋਇਆ ਹੋਇਆ, ਮੇਨ ਜਿੱਦਾਂ ਗੇਟ ਹੁੰਦਾ ਉਸ ਤਰ੍ਹਾਂ ਆ ਸਾਰਾ। ਨਾਨਕਸ਼ਾਹੀ ਕੁਛ ਢੱਠ ਵੀ ਗਿਆ ਆ ਤੇ ਬਾਹਰੋਂ ਵੀ ਤੁਹਾਨੂੰ ਦਿਖਾਣਾ, ਢਹਿ ਵੀ ਗਿਆ ਆ, ਹਨਾ। ਤੇ ਇਸ ਤਰ੍ਹਾਂ ਆ। ਤੇ ਇਹ ਸਾਰਾ ਹੀ ਕਿਹਾ ਜਾਂਦਾ ਕਿ ਬਾਗ ਹੀ ਹੁੰਦਾ ਸੀ ਪਿੱਛੇ। ਬਾਬਾ ਜੀ ਨੇ ਵੀ ਸਾਨੂੰ ਦੱਸਿਆ ਸੀ ਕਿ ਬਾਗ ਹੁੰਦਾ ਸੀਗਾ।